ਸ੍ਰੀ ਵਾਹਿਗੁਰੂ ਸਾਹਿਬ ਜੀ। ਖੱਖੈ ਖੁੰਦਕਾਰ ਸਾਹ ਆਲਮ, ਕਰ ਖਰੀਦ ਜਿਨ ਖਰਚ ਦੀਆ। ਬੰਧਨ ਜਾ ਕੈ ਸਭ ਜਗ ਬਾਧਿਆ, ਅਵਰੀ ਕਾ ਨਹੀਂ ਹੁਕਮ ਭਇਆ। ਖੱਖੈ ਖੁੰਦਕਾਰ ਸਾਹ ਆਲਮ, ਕਰ ਖਰੀਦ ਜਿਨ ਖਰਚ ਦੀਆ। ਬੰਧਨ ਜਾ ਕੈ ਸਭ ਜਗ ਬਾਧਿਆ, ਅਵਰੀ ਕਾ ਨਹੀਂ ਹੁਕਮ ਭਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਥਾਵਿਆਂ ਦੀ ਥਾਂ, ਨਿਗਤਿਆਂ ਦੀ ਗਤ, ਨਿਪੱਤਿਆਂ ਦੇ ਪੱਤ, ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਈਮਾਨ ਗੁਰੂ ਸਵਾਰੇ, ਗੁਰੂ ਪਿਆਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਂਵਾਕ ਅਨੁਸਾਰ। ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦੀਦਾਰੇ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਵਿੱਚੋਂ ਪਟੀ ਲਿਖੀ ਗੁਰਬਾਣੀ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੀ ਉਚਾਰਨ ਕੀਤੀ ਹੋਈ ਪਾਵਨ ਪਵਿੱਤਰ ਗੁਰਬਾਣੀ ਦੀ ਲੜੀਵਾਰ ਕਥਾ ਵਿਚਾਰ ਚੱਲਦੀ ਆ ਰਹੀ ਹੈ। ਕੱਲ੍ਹ ਤੱਕ ਆਪ ਜੀ ਨੇ ਪੰਜ ਪਦਿਆਂ ਦੀ ਕਥਾ ਵਿਚਾਰ ਸਰਵਣ ਕੀਤੀ ਸੀ। ਛੇਵੇਂ ਪਦੇ ਦੀ ਆਰੰਭਤਾ ਹੋਈ ਹੈ, ਆਪ ਜੀ ਨੇ ਸਰਵਣ ਕੀਤਾ ਹੈ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ 35 ਅੱਖਰਾਂ ਦੁਆਰਾ ਉਪਦੇਸ਼ ਬਖਸ਼ਿਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਆਓ ਮਨ ਬਿਰਤੀਆਂ ਦੀ ਇਕਾਗਰਤਾ ਦੇ ਨਾਲ ਗੁਰੂ ਕੀ ਗੁਰਬਾਣੀ, ਗੁਰੂ ਕੀ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰੀਏ। ਪਹਿਲਾਂ ਆਪ ਜੀ ਸੱਸੇ ਅੱਖਰ ਦੁਆਰਾ ਈੜੀ ਅੱਖਰ, ਊੜਾ ਅੱਖਰ, ਙੰਙਾ ਅੱਖਰ, ਕੱਕਾ ਅੱਖਰ ਦੀ ਕਥਾ ਵਿਚਾਰ ਆਪ ਜੀ ਸਰਵਣ ਕਰ ਰਹੇ ਹੋ। ਸੋ ਅੱਜ ਅਗਲੇ ਪਦ, ਅਗਲੇ ਅੱਖਰਾਂ ਦੀ ਕਥਾ ਵਿਚਾਰ ਆਰੰਭ ਹੋਈ ਹੈ। ਆਓ ਸਾਰੀ ਹੀ ਸੰਗਤ ਰਸਨਾ ਨੂੰ ਪਵਿੱਤਰ ਕਰੋ, ਰਸਨਾ ਤੋਂ ਉਚਾਰਨ ਕਰੋ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਖੱਖੈ ਖੁੰਦਕਾਰ ਸਾਹ ਆਲਮ, ਕਰ ਖਰੀਦ ਜਿਨ ਖਰਚ ਦੀਆ। ਖੱਖੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ। ਖੱਖੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ ਕਿ ਖੱਖੈ, ਖੱਖੇ ਅੱਖਰ ਦੁਆਰਾ ਉਹ ਪਰਮੇਸ਼ਰ ਆਲਮ ਸੰਸਾਰ ਦਾ ਖੁੰਦਕਾਰ, ਭਾਵ ਕਿ ਸ਼ਾਹ ਪਾਤਸ਼ਾਹ ਹੈ। ਖੁੰਦਕਾਰ ਸ਼ਾਹ ਪਾਤਸ਼ਾਹ, ਉਹ ਅਕਾਲ ਪੁਰਖ ਵਾਹਿਗੁਰੂ ਜੀ ਪਰਮੇਸ਼ਰ ਜਿਹੜਾ ਹੈ, ਜੋ ਸਾਰਿਆਂ ਦਾ ਰਿਜ਼ਕ ਦੇਣ ਵਾਲਾ, ਰੋਜੀ ਦੇਣ ਵਾਲਾ, ਸਾਰਿਆਂ ਨੂੰ ਦਾਤਾਂ ਦੇਣ ਵਾਲਾ ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਖੁੰਦਕਾਰ, ਖੁਦਾਵੰਦਗਾਰ, ਖੁਦਾ ਪ੍ਰਮਾਤਮਾ, ਖੁੰਦਕਾਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ। ਇਹ ਖੁੰਦਕਾਰ ਸ਼ਬਦ ਲਫ਼ਜ਼ ਜਿਹੜਾ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਗੁਰਬਾਣੀ ਦੇ ਵਿੱਚ ਦੋ ਵਾਰੀ ਆਇਆ ਹੈ। ਇੱਕ ਇੱਥੇ ਆਇਆ ਹੈ, ਇੱਕ ਭਗਤ ਨਾਮਦੇਵ ਜੀਆਂ ਦੀ ਬਾਣੀ ਦੇ ਵਿੱਚ, ਤਿਲੰਗ ਰਾਜ ਦੇ ਵਿੱਚ ਸ਼ਬਦ ਇਹ ਵਰਤਿਆ ਹੈ ਭਗਤ ਸਾਹਿਬਾਨ ਜੀ ਨੇ, ਮੈਂ ਅੰਧਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ। ਖੁੰਦਕਾਰ, ਖੁਦਾਵੰਦਗਾਰ, ਖੁਦਾ ਪ੍ਰਮਾਤਮਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ। ਖੱਖੈ ਖੁੰਦਕਾਰ ਸਾਹ ਆਲਮ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਹੈ ਨਾ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਆਲਮ ਸੰਸਾਰ ਦਾ ਖੁੰਦਕਾਰ, ਅਕਾਲ ਪੁਰਖ ਜਿਹੜਾ ਸਾਹ ਹੈ, ਪਾਤਸ਼ਾਹ ਹੈ, ਉਹ ਸਾਰਿਆਂ ਦਾ। ਖੱਖਾ ਖੁੰਦਕਾਰ ਸਾਹ ਆਲਮ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਾਰਿਆਂ ਦਾ ਪਾਤਸ਼ਾਹ ਹੈ, ਸਾਰਿਆਂ ਦਾ ਪਾਤਸ਼ਾਹ, ਸਾਹ ਆਲਮ ਦੁਨੀਆ ਦਾ ਪਾਤਸ਼ਾਹ।
ਦੁਨੀਆ ਦਾ ਪਾਤਸ਼ਾਹ ਸ਼ਾਹ ਆਲਮ ਪਰਮੇਸ਼ਰ, ਖੁੰਦਕਾਰ ਪਰਮੇਸ਼ਰ ਸ਼ਾਹ ਆਲਮ ਦੁਨੀਆ ਦਾ ਪਾਤਸ਼ਾਹ ਜਿਹੜਾ ਹੈ, ਕਰ ਖਰੀਦ ਜਿਨ ਖਰਚ ਦੀਆ, ਜਿਸ ਪਰਮੇਸ਼ਰ ਨੇ ਸੰਸਾਰ ਨੂੰ ਖਰੀਦ ਭਾਵ ਉਤਪੰਨ ਕਰਕੇ ਸਾਰਿਆਂ ਨੂੰ ਖਾਣ ਪੀਣ ਰੂਪ ਖਰਚ ਦਿੱਤਾ ਹੈ। ਜਿਨ ਖਰਚ ਦੀਆ, ਪਰਮੇਸ਼ਰ ਦਾ ਦਿੱਤਾ ਹੀ ਹੈ ਨਾ ਸਾਰਾ ਕੁਝ। ਉਸ ਅਕਾਲ ਪੁਰਖ ਵਾਹਿਗੁਰੂ ਜੀ ਨੇ, ਪਾਤਸ਼ਾਹ ਨੇ ਸਾਰੇ ਸੰਸਾਰ ਨੂੰ ਉਤਪੰਨ ਕਰਕੇ, ਪੈਦਾ ਕਰਕੇ ਤੇ ਉਹਨਾਂ ਨੂੰ ਖਾਣ ਪੀਣ ਦਾ ਖਰਚ ਵੀ ਦਿੱਤਾ ਆ ਪਰਮੇਸ਼ਰ ਨੇ। ਅਕਾਲ ਪੁਰਖ ਵਾਹਿਗੁਰੂ ਜੀ ਨੇ ਉਹਨਾਂ ਨੂੰ ਖਾਣ ਪੀਣ ਦਾ, ਪਾਲਣ ਪੋਸ਼ਣ ਕਰਨ ਦਾ ਸਾਰਾ ਹੀ ਪ੍ਰਬੰਧ ਪਰਮੇਸ਼ਰ ਨੇ ਕੀਤਾ ਨਾ। ਕਰ ਖਰੀਦ ਜਿਨ ਖਰਚ ਦੀਆ, ਪਾਲਣ ਪੋਸ਼ਣ ਵੀ ਕਰਦਾ ਆ, ਖਰਚ ਵੀ ਦਿੱਤਾ ਆ, ਖਾਣ ਪੀਣ ਦਾ ਪਾਲਣਾ ਪੋਸ਼ਣ ਰੂਪ ਖਰਚ ਦਿੱਤਾ ਆ। ਹੁਣ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਹੜਾ ਆ, ਜਿਸ ਨੇ ਪੈਦਾ ਕੀਤਾ ਆ, ਉਹਦਾ ਪਾਲਣ ਪੋਸ਼ਣ ਵੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਕਰਦਾ ਹੈ। ਜਿਸ ਨੇ ਸਾਰੀਆਂ ਦੇਹਾਂ ਦੇ ਤਾਂ ਹੀ ਖਰੀਦ ਕਰਕੇ ਨਾ, ਸਾਰੀਆਂ ਦੇਹਾਂ ਖਰੀਦ ਕਰਕੇ ਨਾਮ ਰੂਪ ਖਰਚ ਦਿੱਤਾ ਹੈ। ਜਿਸ ਦੇ ਆਸਰੇ ਸਾਰੀ ਕਾਇਨਾਤ ਹੈ, ਨਾਮ ਦੇ, ਨਾਮ ਰੂਪੀ ਖਰਚ ਪਰਮੇਸ਼ਰ ਨੇ ਦੇਣਾ ਕੀਤਾ ਹੈ। ਜਿਸ ਦੇ ਆਸਰੇ ਸਾਰੀ ਸ੍ਰਿਸ਼ਟੀ, ਸਾਰੀ ਕਾਇਨਾਤ ਹੈ। ਹੇ ਜੀਵ, ਜਿਸ ਨੇ ਤੈਨੂੰ ਪ੍ਰਾਲਬਧ ਰੂਪ ਖਰਚ ਦਿੱਤਾ ਹੈ, ਉਸ ਦੇ ਨਾਮ ਨੂੰ ਖਰੀਦਣਾ ਕਰ। ਬੰਧਨ ਜਾ ਕੈ ਸਭ ਜਗ ਬਾਧਿਆ, ਅਵਰੀ ਕਾ ਨਹੀਂ ਹੁਕਮ ਪਿਆ। ਜਾ ਕੈ, ਜਿਸ ਪਰਮੇਸ਼ਰ ਦੇ ਹੁਕਮ ਰੂਪ ਬੰਧਨ, ਬੰਧਨ ਵਿੱਚ ਸਾਰਾ ਜਗਤ ਬਾਧਿਆ, ਬੱਝਾ ਹੋਇਆ ਹੈ, ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੁਕਮ ਦੇ ਵਿੱਚ ਨਾ, ਬੰਧਨ ਜਾ ਕੈ ਸਭ ਜਗ ਬਾਧਿਆ, ਸਾਰਾ ਹੀ ਸੰਸਾਰ ਜਗਤ ਜਿਹੜਾ ਹੈ ਨਾ, ਉਸ ਦੇ ਹੁਕਮ ਦੇ ਵਿੱਚ ਬੱਝਾ ਹੋਇਆ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੁਕਮ ਹੀ ਵਰਤਦਾ ਹੈ। ਅਵਰੀ ਕਾ ਨਹੀਂ ਹੁਕਮ ਪਿਆ, ਉਹਦੇ ਪਰਮੇਸ਼ਰ ਦਾ ਹੁਕਮ ਹੀ ਸਾਰਿਆਂ ਤੇ ਚੱਲਦਾ ਹੈ। ਉਸ ਪਰਮੇਸ਼ਰ ਉੱਤੇ ਕਿਸੇ ਹੋਰ ਦਾ ਹੁਕਮ ਨਹੀਂ ਪਾਇਆ ਪੈਂਦਾ। ਅਵਰੀ ਕਾ ਨਹੀਂ ਹੁਕਮ ਪਿਆ, ਉਹਦੇ ਉੱਤੇ ਕਿਸੇ ਦਾ ਹੁਕਮ ਨਹੀਂ ਚੱਲਦਾ, ਪਰਮੇਸ਼ਰ ਦਾ ਹੁਕਮ ਸਾਰਿਆਂ ਤੇ ਚੱਲਦਾ ਆ ਤੇ ਹੋਰ ਕਿਸੇ ਦਾ ਕੋਈ ਹੁਕਮ ਨਹੀਂ। ਹੁਕਮ ਕੇਵਲ ਤਾਂ ਕੇਵਲ ਇੱਕ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਵਰਤਦਾ ਹੈ।
ਉਸ ਦੇ ਹੁਕਮ ਅਨੁਸਾਰ ਹੀ ਸਾਰਿਆਂ ਨੂੰ ਇਸ ਜਗਤ ਤੋਂ ਕੂਚ ਵੀ ਕਰਨਾ ਪੈਂਦਾ ਹੈ। ਉਹਦੇ ਹੁਕਮ ਦੇ ਵਿੱਚ ਸੰਸਾਰ ਦੇ ਉੱਤੇ ਆਏ ਆ, ਜਨਮ ਹੋਇਆ, ਹੁਕਮ ਦੇ ਵਿੱਚ ਹੀ ਕੂਚ ਕਰਨਾ ਪੈਂਦਾ, ਹੁਕਮ ਦੇ ਵਿੱਚ ਸਾਰਾ ਕੁਝ ਵਰਤ ਰਿਹਾ, ਸਾਰੀ ਕਾਇਨਾਤ, ਸੂਰਜ, ਚੰਦ, ਤਾਰੇ, ਧਰਤੀ, ਆਕਾਸ਼, ਪਤਾਲ, ਹਵਾ, ਪਾਣੀ, ਬਸੰਤਰ, ਸਾਰਾ ਕੁਝ ਹੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਹੈ। ਅਕਾਲ ਪੁਰਖ ਵਾਹਿਗੁਰੂ ਦੇ ਅਵਰੀ ਕਾ ਨਹੀਂ ਹੁਕਮ ਪਿਆ, ਹੋਰ ਦਾ ਕਿਸੇ ਦਾ ਹੁਕਮ ਨਹੀਂ ਹੈ। ਕੇਵਲ ਤਾਂ ਕੇਵਲ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੋ ਇੱਕ ਹੈ, ਉਹਦਾ ਹੀ ਹੁਕਮ ਵਰਤਦਾ ਹੈ ਤੇ ਉਹਦੇ ਉੱਤੇ ਵੀ ਕਿਸੇ ਦਾ ਹੁਕਮ ਨਹੀਂ ਚੱਲਦਾ। ਗੱਗੈ ਗੋਏ ਗਾਏ ਜਿਨ ਛੋਡੀ, ਗਲੀ ਗੋਬਿੰਦ ਗਰਭ ਭਇਆ। ਗੱਗੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ, ਜਿਸ ਨੇ ਗੋਬਿੰਦ ਧਰਤੀ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ, ਗੋ ਕਹਿੰਦੇ ਨੇ ਧਰਤੀ, ਉਹਦੀ ਰੱਖਿਆ ਕਰਨ ਵਾਲਾ, ਬਿੰਦ ਰੱਖਿਆ ਕਰਨ ਵਾਲਾ, ਗੋਏ ਗਾਏ ਜਿਨ ਛੋਡੀ, ਉਹ ਅਕਾਲ ਪੁਰਖ ਵਾਹਿਗੁਰੂ ਧਰਤੀ ਦੀ ਰੱਖਿਆ ਕਰਨ ਵਾਲਾ ਪਰਮੇਸ਼ਰ ਜਿਹੜਾ ਹੈ, ਗੋਏ ਬਾਣੀ ਗਾਏ ਗਾਉਣੀ ਛੱਡ ਦਿੱਤੀ ਹੈ। ਭਾਵ ਜਿਹੜਾ ਗੁਰਬਾਣੀ ਨਹੀਂ ਪੜ੍ਹਦਾ, ਉਹ ਗੱਲਾਂ ਦੇ ਨਾਲ ਹੀ ਪਰਮੇਸ਼ਰ ਬਣ ਕੇ ਹੰਕਾਰੀ ਹੋ ਗਿਆ। ਗੱਗੈ ਗੋਏ ਗਾਏ ਜਿਨ ਛੋਡੀ, ਗਲੀ ਗੋਬਿੰਦ ਗਰਭ ਭਇਆ। ਜਿਸ ਨੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਧਰਤੀ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ ਦੀ, ਕਿਉਂਕਿ ਗੁਰਬਾਣੀ ਜਿਹੜੀ ਹੈ ਇਹ ਅਕਾਲ ਪੁਰਖ ਵਾਹਿਗੁਰੂ ਜੀ ਦੀ ਗੁਰਬਾਣੀ ਹੈ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਏ। ਗੱਗੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ, ਜਿਨ ਜਿਸ ਨੇ ਗੋਬਿੰਦ ਧਰਤੀ ਦੀ ਰੱਖਿਆ ਕਰਨ ਵਾਲੇ ਪਰਮੇਸ਼ਰ ਦੇ ਗੋਏ ਬਾਣੀ ਗਾਏ ਗਾਉਣੀ ਛੱਡ ਦਿੱਤੀ ਹੈ। ਭਾਵ ਜਿਹੜਾ ਗੁਰਬਾਣੀ ਨਹੀਂ ਪੜ੍ਹਦਾ, ਉਹ ਗੱਲੀਂ ਗੱਲਾਂ ਦੇ ਨਾਲ ਹੀ ਗੋਬਿੰਦ ਪਰਮੇਸ਼ਰ ਬਣ ਕੇ ਭਇਆ ਹੋ ਗਿਆ, ਹੰਕਾਰੀ ਹੋ ਗਿਆ ਆ। ਗੱਲੀਂ ਗੋਬਿੰਦ ਗਰਬ ਭਇਆ, ਗੱਲਾਂ ਦੇ ਨਾਲ ਹੀ ਰੱਬ ਬਣੀ ਫਿਰਦਾ ਆ, ਆਪਣੀਆਂ ਗੱਲਾਂ ਦੇ ਨਾਲ ਹੀ ਨਾ ਆਪ ਹੀ ਰੱਬ ਬਣੀ ਫਿਰਦਾ ਆ। ਪਾਤਸ਼ਾਹ ਫਰਮਾਨ ਕਰਦੇ ਨੇ ਕਿ ਉਹ ਜਿਹੜਾ ਹੈ ਕਿ ਮੈਂ ਬ੍ਰਹਮ ਹੈ, ਮੇਰੇ ਤੋਂ ਕੌਣ ਲੇਖਾ ਮੰਗ ਸਕਦਾ ਆ। ਇੱਦਾਂ ਦਾ ਹੰਕਾਰ ਕਰਦੇ ਨੇ, ਇੱਦਾਂ ਦਾ ਹੰਕਾਰ। ਜੈ ਤਨ ਬਾਣੀ ਵਿਸਰ ਜਾਏ, ਜੋ ਪੱਕਾ ਰੋਗੀ ਵਿਰਲਾਏ। ਗੁਰਬਾਣੀ ਤੋਂ ਹੀਣੇ ਜਿਹੜੇ ਗੁਰਬਾਣੀ ਨਹੀਂ ਪੜ੍ਹਦੇ, ਗੁਰਬਾਣੀ ਨਹੀਂ ਸੁਣਦੇ, ਕਿਉਂਕਿ ਗੁਰਬਾਣੀ ਹੀ ਸਿੱਖ ਦਾ ਆਧਾਰ ਹੈ। ਸ਼ਬਦ ਗੁਰੂ ਹੈ, ਸ਼ਬਦ ਹੀ ਆਧਾਰ ਹੈ ਜੀਵ ਦਾ। ਤੇ ਜਿਹਨੇ ਗੁਰਬਾਣੀ ਛੱਡ ਦਿੱਤੀ, ਗੁਰਬਾਣੀ ਨੂੰ ਭੁੱਲ ਗਿਆ, ਤੇ ਪਾਤਸ਼ਾਹ ਕਹਿੰਦੇ, ਜੈ ਤਨ ਬਾਣੀ ਵਿਸਰ ਜਾਏ, ਜਿਉ ਪੱਕਾ ਰੋਗੀ ਵਰਲਾਏ। ਇੱਥੇ ਵੀ ਸਤਿਗੁਰੂ ਜੀ ਫਰਮਾਨ ਕਰਦੇ ਨੇ, ਗੱਗਾ ਗੋਬਿੰਦ ਗਾਏ ਜਿਨ ਛੋਡੀ, ਗੱਗਾ ਗੋਏ ਗਾਏ ਜਿਨ ਛੋਡੀ, ਗੱਲੀ ਗੋਬਿੰਦ ਗਰਭ ਪਿਆ। ਤੇ ਜਿਹਨੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੀ ਬਾਣੀ ਨੂੰ ਛੱਡ ਦਿੱਤਾ ਆ, ਤੇ ਗੱਲਾਂ ਦੇ ਨਾਲ ਹੀ ਉਹ ਰੱਬ ਬਣਦਾ ਆ, ਤੇ ਬਹੁਤ ਹੰਕਾਰੀ ਗਰਭ ਹੋ ਗਿਆ, ਹੰਕਾਰੀ ਹੋ ਗਿਆ। ਮਨ ਦੇ ਵਿੱਚ ਬੜਾ ਹੰਕਾਰ, ਕਿਉਂਕਿ ਜੇ ਨਾਮ ਨਹੀਂ, ਗੁਰਬਾਣੀ ਨਹੀਂ, ਤੇ ਬੰਦਾ ਹੰਕਾਰੀ ਹੋ ਜਾਂਦਾ। ਹੰਕਾਰੀ ਦੁਨੀਆ ਦੇ ਪਦਾਰਥ ਦੇਖ ਕਰਕੇ, ਮਾਇਆ ਦੇਖ ਕਰਕੇ, ਸੁੱਖ ਸਹੂਲਤਾਂ ਦੇਖ ਕਰਕੇ ਬੰਦਾ ਹੰਕਾਰੀ ਹੋ ਜਾਂਦਾ ਹੈ। ਘੜ ਭਾਂਡੇ ਜਿਨ ਆਵੀ ਸਾਜੀ, ਚਾੜਨ ਵਾਹੈ ਤਈ ਕੀਆ। ਜਿਸ ਵਾਹਿਗੁਰੂ ਜੀ ਨੇ ਜੀਵਾਂ ਦੇ ਸਰੀਰ ਭਾਂਡੇ ਘੜ ਕਰਕੇ ਮਾਤਾ ਦੇ ਗਰਭ ਰੂਪ ਆਵੀ ਭੱਠੀ ਵਿੱਚ ਸਾਜੀ ਸਾਜਨਾ ਕੀਤੇ ਨੇ। ਜਿਸ ਤਰ੍ਹਾਂ ਘੁਮਿਆਰ ਜਦੋਂ ਭਾਂਡਿਆਂ ਨੂੰ ਘੜਦਾ ਨਾ, ਉਹਨਾਂ ਦੀ ਬਣਤਰ ਤਿਆਰ ਕਰਦਾ ਤੇ ਉਹਨਾਂ ਨੂੰ ਆਵੀ ਦੇ ਵਿੱਚ ਪਕਾਉਣ ਵਾਸਤੇ ਰੱਖਿਆ ਜਾਂਦਾ, ਆਵੀ ਦੇ ਵਿੱਚ ਪਕਾਏ ਜਾਂਦੇ ਨੇ, ਉਹਦੇ ਵਿੱਚ ਅੱਗ ਦੇ ਵਿੱਚ ਰੱਖਿਆ ਜਾਂਦਾ। ਇਸੇ ਤਰ੍ਹਾਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਸਰੀਰਾਂ ਦੀ ਘਾੜਤ ਘੜਦਾ ਆ ਤੇ ਮਾਂ ਦੇ ਗਰਭ ਰੂਪੀ ਆਵੀ ਦੇ ਵਿੱਚ, ਉਸ ਅਗਨ ਦੇ ਵਿੱਚ, ਗਰਭ ਦੀ ਅਗਨ ਦੇ ਵਿੱਚ ਰੱਖਦਾ ਹੈ। ਜਿਸ ਵਾਹਿਗੁਰੂ ਜੀ ਨੇ ਜੀਵਾਂ ਦੇ ਸਰੀਰ ਰੂਪੀ ਭਾਂਡੇ ਘੜ ਕਰਕੇ ਮਾਤਾ ਦੇ ਗਰਭ ਰੂਪੀ ਆਵੀ ਭੱਠੀ ਵਿੱਚ ਸਾਜੀ ਸਾਜਨਾ ਕੀਤੇ ਨੇ, ਚਾੜਨ ਵਾਹੈ ਤਹੀ ਕੀਆ, ਉਹ ਵਾਹਿਗੁਰੂ ਹੀ ਚਾੜਨ ਚੜ੍ਹਾਈ ਕਰਾਉਣ ਵਾਲਾ ਹੈ। ਕਾਲ ਵਾਹੈ, ਉਹਨਾਂ ਹੰਕਾਰੀ ਜੀਵਾਂ ਦੇ ਸਿਰ ਤੇ ਤਈ ਮੁਕੱਰਰ ਕਰ ਦਿੱਤਾ ਹੈ, ਭਾਵ ਉਹਨਾਂ ਦੇ ਸਿਰ ਤੇ ਹਰ ਵਕਤ ਕਾਲ ਖੜ੍ਹਾ ਰਹਿੰਦਾ ਹੈ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਸ ਨੇ ਪੈਦਾ ਕੀਤੇ ਹਨ, ਜਿਹੜਾ ਭਾਂਡੇ ਆ ਘੜਦਾ ਆ ਸਰੀਰਾਂ ਦੇ, ਜਿਹੜਾ ਪੈਦਾ ਕਰਦਾ ਆ, ਤੇ ਫਿਰ ਉਹੀ ਜਿਹੜਾ ਆ ਖਤਮ ਵੀ ਕਰ ਦਿੰਦਾ ਆ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਜਿਨ੍ਹਾਂ ਨੇ ਭਾਂਡਿਆਂ ਨੂੰ ਘੜਨਾ ਕੀਤਾ ਹੈ, ਜਿਹੜੇ ਭਾਂਡੇ ਘੜਦੇ ਨੇ, ਉਹੀ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਫਿਰ ਖਤਮ ਵੀ ਕਰਦਾ ਹੈ।
ਇਸੇ ਤਰ੍ਹਾਂ ਇਹਦੇ ਅਰਥ ਇਦਾਂ ਵੀ ਬਣਦੇ ਨੇ। ਗੱਗਾ ਗੋਬਿੰਦ ਗਾਏ ਜਿਨ ਛੋਡੀ, ਗੱਲੀ ਗੋਬਿੰਦ ਗਰਭ ਭਇਆ। ਗੱਗਾ ਗੱਗੇ ਅੱਖਰ ਦੁਆਰਾ ਕਹਿੰਦੇ ਹਨ ਕਿ ਜਿਨ੍ਹਾਂ ਨੇ ਪਰਮੇਸ਼ਰ ਦੀ ਬਾਣੀ ਗਾਏ ਗਾਉਣੀ ਛੱਡ ਦਿੱਤੀ ਹੈ, ਗੱਲਾਂ ਨਾਲ ਹੀ ਰੱਬ ਬਣ ਕਰਕੇ ਬੈਠ ਗਏ ਨੇ, ਉਹ ਗਰਭ ਹੰਕਾਰੀ ਹੋ ਗਏ ਨੇ, ਹੰਕਾਰੀ। ਘੜ ਭਾਂਡੇ ਜਿਨ ਆਵੀ ਸਾਜੀ, ਚਾੜਨ ਵਾਹੈ ਤਈ ਕੀਆ। ਜਿਸ ਪਰਮੇਸ਼ਰ ਨੇ ਘੜ ਭਾਂਡੇ, ਉਹ ਘੜ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਭਾਂਡੇ ਆ, ਇਹ ਘਾੜਤ ਘੜਦਾ ਹੈ, ਭਾਂਡੇ ਘੜੇ ਆ ਨਾ ਸਾਰਿਆਂ ਦੇ ਸਰੀਰ, ਸਭ ਜੀਵਾਂ ਦੇ ਸਰੀਰ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਘੜਦਾ ਹੈ ਨਾ, ਉਹ ਘੜਦਾ ਹੈ। ਤੇ ਚਾੜਨ ਚੜ੍ਹਾਈ ਨਾ ਭਾਵ ਨਾਸ ਕਰ ਲੈ, ਨਾਸ ਵੀ ਉਹੀ ਕਰਦਾ ਹੈ। ਪਰਮੇਸ਼ਰ ਨੇ ਹੀ ਇਹ ਜਿਹੜੇ ਆ ਘਾੜਤ ਘੜੀ ਹੈ ਤੇ ਪਰਮੇਸ਼ਰ ਹੀ ਇਹਨਾਂ ਨੂੰ ਜਿਹੜਾ ਹੈ ਉਹ ਖਤਮ ਵੀ ਕਰਦਾ, ਫਿਰ ਨਾਸ ਵੀ ਕਰ ਦਿੰਦਾ ਹੈ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਹੁਕਮ ਦੇ ਵਿੱਚ ਹੀ ਹੈ, ਉਹੀ ਘਾੜਤ ਘੜਦਾ ਆ ਤੇ ਉਹੀ ਫਿਰ ਨਾਸ ਕਰਦਾ ਹੈ। ਘੱਗੈ ਘਾਲ ਸੇਵਕ ਜੇ ਘਾਲੈ, ਸ਼ਬਦ ਗੁਰੂ ਕੈ ਲਾਗ ਰਹੈ। ਘੱਗੈ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ, ਘੱਗੇ ਅੱਖਰ ਦੁਆਰਾ, ਹੇ ਸਾਰੇ ਸੰਸਾਰ ਜੀਵਾਂ ਨੂੰ ਸਮਝਾਉਂਦੇ ਹੋਏ ਸਤਿਗੁਰੂ ਜੀ ਫਰਮਾਨ ਕਰਦੇ ਨੇ, ਜੇਕਰ ਤੂੰ ਸੇਵਕ ਭਾਵ ਧਾਰ ਕੇ ਘਾਲ ਕਮਾਈ, ਘਾਲੈ ਕਮਾਉਣਾ ਕਰੇ, ਤਾਂ ਹਰ ਵਕਤ ਗੁਰੂ ਸਾਹਿਬ ਜੀ ਦੇ ਸ਼ਬਦ ਵਿੱਚ ਲਾਗ ਲੱਗਾ ਰਹੇ। ਘੱਗੈ ਘਾਲ ਸੇਵਕ ਜੇ ਘਾਲੈ, ਜੇ ਉਹਦਾ ਸੇਵਕ ਬਣ ਕਰਕੇ, ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਗੁਰੂ ਦਾ ਸੇਵਕ ਬਣ ਕਰਕੇ ਨਾ, ਸੇਵਕ ਭਾਵ ਧਾਰ ਕਰਕੇ ਘਾਲ ਕਮਾਈ ਨੂੰ ਘਾਲੈ ਕਮਾਉਣਾ, ਕਮਾਉਣਾ ਕਰੇ, ਹਰ ਵਕਤ ਗੁਰੂ ਸਾਹਿਬ ਦੇ ਸ਼ਬਦ ਵਿੱਚ ਲੱਗਾ ਰਹੇ। ਸ਼ਬਦ ਗੁਰੂ ਕੈ ਲਾਗ ਰਹੈ, ਗੁਰੂ ਦੇ ਸ਼ਬਦ ਦੇ ਵਿੱਚ ਲੱਗਾ ਰਹੇ। ਬੁਰਾ ਭਲਾ ਜੇ ਸਮ ਕਰ ਜਾਣੈ, ਇਨ ਬਿਧ ਸਾਹਿਬ ਰਮਤ ਰਹੈ। ਫਿਰ ਜੇਕਰ ਤੂੰ ਬੁਰਾ ਤੇ ਭਲਾ ਸਮ ਕਰਕੇ ਜਾਣੇ, ਬੁਰੇ ਤੇ ਭਲੇ ਨੂੰ ਇੱਕੋ ਜਿਹਾ ਜਾਣੇ, ਬੁਰਾ ਹੋ ਗਿਆ ਤਾਂ ਵੀ ਪਰਮੇਸ਼ਰ ਦਾ ਸ਼ੁਕਰਾਨਾ, ਭਲਾ ਤਾਂ ਵੀ ਪਰਮੇਸ਼ਰ ਦਾ ਸ਼ੁਕਰਾਨਾ। ਅਰਥਾਤ ਬੁਰਾ ਕਹਿਣ ਵਾਲੇ ਨੂੰ ਕ੍ਰੋਧ ਵਸ ਹੋ ਕਰਕੇ ਮਾੜਾ ਨਾ ਬੋਲੇ।
ਤੇ ਜੇ ਕੋਈ ਭਲਾ ਕਹਿੰਦਾ ਆ, ਭਲਾ ਕਹਿਣ ਵਾਲੇ ਨੂੰ ਕੋਈ ਬਹੁਤੀਆਂ ਉਹਦੀਆਂ ਹੁਣ ਸਿਫਤਾਂ ਨਾ ਕਰੀ ਜਾਵੇ ਵੀ ਮੈਨੂੰ ਇਹਨੇ ਭਲਾ ਕਹਿ ਦਿੱਤਾ ਹੈ। ਬੁਰਾ ਭਲਾ ਜੇ ਸਮ ਕਰ ਜਾਣਾ, ਬੁਰੇ ਤੇ ਭਲੇ ਨੂੰ ਸਮ ਬਰਾਬਰ ਇੱਕੋ ਜਿਹਾ ਕਰਕੇ ਜਾਣਨਾ। ਇਨ ਬਿਧ ਸਾਹਿਬ ਰਮਤ ਰਹੈ। ਤੇ ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਇਨ ਬਿਧ ਇਸ ਤਰੀਕੇ ਨਾਲ ਸਾਹਿਬ ਮਾਲਕ ਪਰਮੇਸ਼ਰ ਨੂੰ ਰਮਤ ਉਚਾਰਦਾ ਰਹੇ ਤਾਂ ਫਿਰ ਤੂੰ ਪਰਮੇਸ਼ਰ ਵਿੱਚ ਰਮਤ ਰਮਿਆ ਰਹੇਗਾ, ਭੇਦ ਹੋ ਜਾਵੇਗਾ, ਮੁਕਤ ਹੋ ਜਾਵੇਗਾ। ਬਾਦਸ਼ਾਹ ਫਰਮਾਨ ਕਰਦੇ ਨੇ ਕਿ ਬੁਰਾ ਭਲਾ ਜੇ ਸਮ ਕਰ ਜਾਣਾ ਹੈ, ਬੁਰੇ ਤੇ ਭਲੇ ਨੂੰ ਇੱਕੋ ਜਿਹਾ ਸਮਝੀ, ਇੱਕੋ ਜਿਹਾ ਹੀ ਬਰਾਬਰ ਜਾਣੀ। ਤੇ ਪਰਮੇਸ਼ਰ ਦਾ ਸੇਵਕ ਬਣ ਕਰਕੇ ਘਾਲ ਘਾਲੀ, ਪਰਮੇਸ਼ਰ ਦਾ ਸੇਵਕ ਬਣ ਕਰਕੇ ਘਾਲ ਕਮਾਈ ਘਾਲਣੀ, ਕਮਾਉਣਾ ਕਰੇ। ਸ਼ਬਦ ਗੁਰੂ ਦੇ ਵਿੱਚ ਆਪਣਾ ਮਨ ਲਗਾਈ ਰੱਖੇ, ਸ਼ਬਦ ਗੁਰੂ ਦੇ ਨਾਲ ਜੁੜਿਆ ਰਹੇ, ਬੁਰੇ ਭਲੇ ਨੂੰ ਇੱਕੋ ਜਿਹਾ ਜਾਣੀ। ਤੇ ਪਾਤਸ਼ਾਹ ਕਹਿੰਦੇ ਇਸ ਵਿਧੀ ਨਾਲ, ਇਨ ਵਿਧ ਇਸ ਤਰੀਕੇ ਦੇ ਨਾਲ ਸਾਹਿਬ ਰਮਤ ਰਹੈ, ਸਾਹਿਬ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦੇ ਪਰਮੇਸ਼ਰ ਦੇ ਵਿੱਚ ਰਮਿਆ ਰਹੇਗਾ, ਅਭੇਦ ਹੋ ਜਾਵੇਗਾ, ਮੁਕਤ ਹੋ ਜਾਵੇਗਾ। ਚੱਚੈ ਚਾਰ ਵੇਦ ਜਿਨ ਸਾਜੇ, ਚਾਰੇ ਖਾਣੀ ਚਾਰ ਜੁਗਾ। ਚੱਚੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰਦੇ ਨੇ, ਜਿਸ ਪਰਮੇਸ਼ਰ ਨੇ ਬ੍ਰਹਮਾ ਜੀ ਨੂੰ ਅਫੁਰਨ ਕਰਕੇ ਚਾਰ ਵੇਦ ਸਾਜੇ ਨੇ, ਚਾਰ ਵੇਦ ਨੇ, ਉਸਨੇ ਹੀ ਚਾਰੇ ਖਾਣੀ, ਚਾਰੇ ਖਾਣੀਆਂ ਤੇ ਚਾਰ ਜੁਗਾਂ, ਚਾਰ ਯੁੱਗ ਸਥਾਪਿਤ ਕੀਤੇ ਨੇ ਉਸ ਪਰਮੇਸ਼ਰ ਨੇ। ਇਸੇ ਤਰ੍ਹਾਂ ਚੱਚਾ ਚਾਰ ਵੇਦ ਸਿਨ ਸਾਜੇ, ਜਿਸ ਨੇ ਕਿਰਪਾ ਕਰਕੇ ਪਰਮੇਸ਼ਰ ਨੇ ਚਾਰ ਵੇਦਾਂ ਨੂੰ ਵੀ ਸਾਜਣਾ ਕੀਤਾ। ਚਾਰੇ ਖਾਣੀ ਚਾਰ ਜੁਗਾਂ ਤੇ ਚਾਰ ਖਾਣੀਆਂ ਤੇ ਚਾਰ ਹੀ ਯੁੱਗ, ਚਾਰ ਖਾਣੀਆਂ ਤੇ ਚਾਰ ਯੁੱਗ, ਚਾਰ ਯੁੱਗ ਸਥਾਪਿਤ ਕੀਤੇ ਨੇ। ਸਤਯੁਗ, ਜਿਸ ਤਰ੍ਹਾਂ ਸਤਯੁਗ, ਤ੍ਰੇਤਾ, ਦੁਆਪਰ ਤੇ ਕਲਯੁਗ, ਇਸੇ ਤਰ੍ਹਾਂ ਯੁੱਗਾਂ ਦੀ ਸਮੇਂ ਦੀ ਵੰਡ ਕਰਨੀ ਕੀਤੀ ਹੈ। ਇਹ ਸਾਰਾ ਕੁਝ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਸਾਜਣਾ ਕੀਤਾ ਹੈ। ਜੁਗ ਜੁਗ ਜੋਗੀ ਖਾਣੀ ਭੋਗੀ, ਪੜਿਆ ਪੰਡਤ ਆਪ ਥੀਆ।
ਜਿਸ ਨੇ ਜੁਗ ਦੋ ਭਾਵ ਜੀਵ ਤੇ ਈਸ਼ਰ ਤੇ ਜੁਗ ਦੋ ਭਾਵ ਪੁਰਖ ਪ੍ਰਕਿਰਤੀ ਦੁਆਰਾ ਇਹ ਸਾਰਿਆਂ ਦੀ ਰਚਨਾ ਰਚੀ ਹੈ। ਉਹ ਜੁਗ ਜੁਗ ਜੁਗਾਂ ਜੁਗਾਂ ਵਿੱਚ ਜੋਗੀ ਜੁੜਿਆ ਹੋਇਆ ਪਰਮੇਸ਼ਰ ਆਪ ਹੀ ਖਾਣੀ ਚਾਰੇ ਖਾਣੀਆਂ ਦੇ ਤਾਈਂ ਪੈਦਾ ਕਰਨ ਵਾਲਾ ਹੈ, ਆਪ ਹੀ ਚਾਰੇ ਖਾਣੀਆਂ ਦੇ ਅੰਦਰ ਭੋਗੀ ਭੋਗਾਂ ਭੋਗਣ ਵਾਲਾ ਹੈ। ਉਹ ਆਪ ਹੀ ਅੰਤ ਨੂੰ ਭੋਗੀ ਸਾਰਿਆਂ ਦੀ ਸਮਾਪਤੀ ਕਰਨ ਵਾਲਾ ਭਾਵ ਪਰਲੋ ਕਰਨ ਵਾਲਾ ਹੈ। ਇਸੇ ਤਰ੍ਹਾਂ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ ਜੁਗ ਜੁਗ ਜੋਗੀ ਖਾਣੀ ਭੋਗੀ ਪੜਿਆ ਪੰਡਤ ਆਪ ਥੀਆ। ਤਿਵੇਂ ਹੀ ਪਰਮੇਸ਼ਰ ਆਪ ਹੀ ਪੜਿਆ ਥੀਆ ਹੋਇਆ ਪੰਡਤ ਵਿਦਵਾਨ, ਸਾਰੇ ਸੰਸਾਰ ਦੇ ਅੰਤਰਜਾਮਤਾ ਦੀ ਪੜ੍ਹਾਈ ਨੂੰ ਪੜ੍ਹਿਆ ਹੋਇਆ ਵਿਦਵਾਨ ਆਪ ਹੀ ਹੈ। ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜਿਸ ਨੇ ਚਾਰ ਵੇਦ ਚਾਰ ਜਨ ਸਾਜਨੇ ਕੀਤੇ, ਚਾਰੇ ਖਾਣੀਆਂ, ਚਾਰ ਜੁਗ ਸਾਜਨੇ ਕੀਤੇ ਆ, ਤੇ ਜੁਗਾਂ ਜੁਗਾਂ ਦੇ ਵਿੱਚ ਆਪ ਹੀ ਜੋਗੀ, ਆਪ ਹੀ ਭੋਗੀ, ਆਪ ਹੀ ਪੜ੍ਹਿਆ ਹੋਇਆ ਪੰਡਤ, ਸਾਰਾ ਕੁਝ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਹੈ। ਸੋ ਪੰਡਤ ਜੋ ਤਿਹਾਂ ਗੁਣਾ ਕੀ ਪੰਡ ਉਤਾਰੈ, ਵਿਦਵਾਨ ਕਿਹੜਾ ਹੈ? ਇਸੇ ਤਰ੍ਹਾਂ ਸਤਿਗੁਰੂ ਜੀ ਦਾ ਫਰਮਾਨ ਹੈ, ਸੋ ਪੰਡਤ ਜੋ ਮਨ ਪ੍ਰਬੁੱਧ ਹੈ, RAM ਨਾਮ ਆਤਮ ਹੈ ਸੁਧ ਹੈ। ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਆਪ ਹੀ ਸਾਰਾ ਕੁਝ ਸੰਸਾਰ ਦੇ ਵਿੱਚ ਕੁੱਲ ਕਾਇਆਂ ਦੇ ਨਾਤ ਵਿੱਚ ਕਰ ਰਿਹਾ ਹੈ। ਛੱਛੈ ਛਾਇਆ ਵਰਤੀ ਸਭ ਅੰਤਰ, ਤੇਰਾ ਕੀਆ ਭਰਮ ਹੋਵਾ। ਛੱਛੇ ਅੱਖਰ ਦੁਆਰਾ ਸਤਿਗੁਰੂ ਜੀ ਫਰਮਾਨ ਕਰ, ਸਾਰੇ ਸੰਸਾਰ ਅੰਦਰ ਨਾ, ਸਾਰੇ ਸੰਸਾਰ ਅੰਦਰ ਛਾਇਆ ਵਰਤੀ ਅੰਤਰ, ਸਾਰੇ ਸੰਸਾਰ ਦੇ ਅੰਦਰ ਅਤਿਸ਼ਠਾਨ ਸਰੂਪ ਬ੍ਰਹਮ ਚੇਤਨ ਛਾਇਆ ਪ੍ਰਤੀਬਿੰਬ ਰੂਪ ਹੋ ਕਰਕੇ ਵਰਤੀ ਵਰਤ ਰਿਹਾ ਹੈ। ਜਿਹੜੀ ਮਾਇਆ ਜੜ ਰੂਪ ਹੈ, ਉਹ ਚੇਤਨ ਪਰਮੇਸ਼ਰ ਦਾ ਪ੍ਰਤੀਬਿੰਬ ਪੈਣ ਕਰਕੇ ਰਾਜਸੀ, ਤਾਮਸੀ, ਸਾਤਕੀ ਸੁਭਾਅ ਨੂੰ ਪ੍ਰਾਪਤ ਹੋ ਗਈ ਹੈ। ਛੱਛਾ ਛਾਇਆ ਵਰਤੀ ਸਭ ਅੰਤਰ, ਤੇਰਾ ਕੀਆ ਭਰਮ ਹੋਆ। ਉਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਵਿੱਚ ਸੁੱਧ ਸਤੋ ਗੁਣ ਉਹ ਈਸ਼ਰ ਕਹਾਇਆ ਹੈ। ਜਿਸ ਨੇ ਮਲੀਨ ਸਤੋ ਗੁਣ ਦੇ ਤਮੋ ਗੁਣ ਦੀ ਪ੍ਰਧਾਨਤਾ ਸੀ, ਉਹ ਜੀਵ ਕਹਾਇਆ। ਇਸ ਪ੍ਰਕਾਰ ਜਿਹੜਾ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਪ੍ਰਤੀਬਿੰਬ ਅਵਿਦਿਆ ਵਿੱਚ ਪਿਆ ਹੈ, ਅੰਤঃਕਰਨ ਦਾ ਅਭਿਮਾਨੀ ਅੰਤঃਕਰਨ ਵਿਸ਼ਟ ਚੇਤਨ ਜੀਵ ਹੈ, ਮਾਇਆ ਉਪਹਿਤ ਚੇਤਨ ਈਸ਼ਰ ਹੈ। ਇਸ ਪ੍ਰਕਾਰ ਚੇਤਨ ਪਰਮੇਸ਼ਰ ਦੀ ਅਵਿਦਿਆ ਰੂਪ ਛਾਇਆ, ਮਾਇਆ ਰੂਪ ਛਾਇਆ ਪ੍ਰਤੀਬਿੰਬਤ ਰੂਪ ਹੋ ਕਰਕੇ ਵਰਤ ਰਹੀ ਹੈ।
ਹੇ ਪ੍ਰਭੂ, ਇਹ ਤੇਰਾ ਕੀਤਾ ਹੋਇਆ ਭਰਮ ਸਭ ਨੂੰ ਹੋ ਰਿਹਾ ਹੈ। ਤੇਰਾ ਕੀਆ ਭਰਮ ਹੋਆ, ਇਹ ਸਾਰਾ ਸੰਸਾਰ ਤੇਰਾ ਆਪ ਹੀ ਸਰੂਪ ਹੀ ਕੀਤਾ ਹੋਇਆ ਹੈ। ਪਰ ਜੀਵਾਂ ਨੂੰ ਦੂਜਾ ਪ੍ਰਤੀਤ ਹੋਣ ਕਰਕੇ ਉਹਨਾਂ ਦੇ ਅੰਦਰ ਭਰਮ ਪੈਦਾ ਹੋ ਗਿਆ। ਭਾਵ ਤੇਰੇ ਕੀਤੇ ਹੋਏ ਪਰ ਉਪਕਾਰ ਤੇਰੇ ਕੀਤੇ ਹੋਏ ਨੂੰ ਭੁਲਾ ਕਰਕੇ ਆਪ ਹੀ ਸਭ ਕੁਝ ਬਣ ਬੈਠੇ ਨੇ। ਅਸੀਂ ਸਭ ਕੁਝ ਹੀ ਕਰ ਸਕਦੇ ਹਾਂ। ਜਿੱਥੇ ਯਥਾਰਥ ਵਸਤੂ ਦਾ ਸਮਾਨਿਆ ਗਿਆਨ ਹੋਵੇ, ਭਾਵ ਪੂਰਾ ਗਿਆਨ ਨਾ ਹੋਵੇ, ਇਸੇ ਤਰ੍ਹਾਂ ਉੱਥੇ ਭਰਮ ਪੈਦਾ ਹੋ ਜਾਂਦਾ ਹੈ। ਜਿਵੇਂ ਮਿਰਗ ਤ੍ਰਿਸ਼ਨਾ ਦਾ ਪਾਣੀ ਪ੍ਰਤੀਤ ਹੋਣਾ, ਸਿੱਪੀ ਵਿੱਚ ਚਾਂਦੀ ਪ੍ਰਤੀਤ ਹੋਣੀ, ਰੱਸੀ ਵਿੱਚ ਸੱਪ ਦੀ ਪ੍ਰਤੀਤੀ ਹੋਣੀ, ਇਹ ਭਰਮ ਹੈ। ਛੱਛਾ ਛਾਇਆ ਵਰਤੀ ਸਭ ਅੰਤਰ, ਤੇਰਾ ਕੀਆ ਭਰਮ ਹੋਆ। ਤੇਰੀ ਛਾਇਆ ਹੀ ਸਾਰੇ ਸੰਸਾਰ ਦੇ ਵਿੱਚ ਕੁੱਲ ਕਾਇਨਾਤ ਦੇ ਵਿੱਚ ਵਰਤ ਰਹੀ ਹੈ ਤੇ ਤੇਰਾ ਕੀਤਾ ਹੋਇਆ ਜੀਵਾਂ ਨੂੰ ਭਰਮ ਹੀ ਲੱਗੀ ਜਾਂਦਾ ਹੈ। ਭਰਮ ਉਪਾਏ ਭੁਲਾਈਅਨ ਆਪੇ, ਤੇਰਾ ਕਰਮ ਹੋਵਾ ਤਿਨ ਗੁਰੂ ਮਿਲਿਆ। ਹੇ ਮਹਾਰਾਜ, ਤੂੰ ਆਪ ਹੀ ਮਾਇਆ ਦੁਆਰਾ ਭਰਮ ਉਪਾਏ ਪੈਦਾ ਕਰਕੇ ਸ੍ਰਿਸ਼ਟੀ ਨੂੰ ਵਿਸ਼ਿਆਂ ਵਿੱਚ ਭਰਮ ਉਪਾਏ ਭੁਲਾਈਅਨ ਆਪੇ, ਵਿਸ਼ਿਆਂ ਦੇ ਵਿੱਚ ਅਗਿਆਨ ਵਿੱਚ ਭੁਲਾਈਅਨ ਭੁਲਾ ਦਿੱਤਾ ਹੈ। ਜੀਵਾਂ ਦੇ ਅੰਤঃਕਰਨ ਵਿੱਚ ਭਰਮ ਪੈਦਾ ਕਰਕੇ ਆਪ ਹੀ ਆਪਣੇ ਸਰੂਪ ਨੂੰ ਭੁਲਾ ਦਿੱਤਾ ਹੈ। ਪਰ ਜਿਨ੍ਹਾਂ ਉਤੇ ਤੇਰੀ ਕਰਮ ਬਖਸ਼ੀ ਭਾਵ ਕਿਰਪਾਲਤਾ ਹੋਈ ਹੈ, ਜਿਨ੍ਹਾਂ ਨੂੰ ਆਪ ਵੱਲੋਂ ਨਿਸ਼ਕਾਮ ਕਰਮਾਂ ਦਾ ਵਰਦਾਨ ਹੋਇਆ, ਭਾਵ ਮਿਲਿਆ ਹੈ, ਉਹਨਾਂ ਨੂੰ ਗੁਰੂ ਮਿਲਿਆ, ਸਤਿਗੁਰੂ ਜੀ ਮਿਲੇ ਨੇ। ਹੇ ਪ੍ਰਭੂ ਜੀ, ਜਿਨ੍ਹਾਂ ਨੇ ਸਤਿਗੁਰੂ ਜੀ ਨਾਲ ਮਿਲਾਪ ਕੀਤਾ ਹੈ, ਤੇਰਾ ਕਰਮ ਹੋਆ ਤਿਨ ਗੁਰੂ ਮਿਲਿਆ। ਉਹਨਾਂ ਨੂੰ ਪਤਾ ਲੱਗ ਗਿਆ ਹੈ ਕਿ ਸਾਰਾ ਸੰਸਾਰ ਤੇਰਾ ਹੀ ਕੀਤਾ ਹੋਇਆ ਕਰਮ ਹੈ। ਜਿਨ੍ਹਾਂ ਨੂੰ ਪੂਰੇ ਗੁਰੂ ਦੀ ਪ੍ਰਾਪਤੀ ਹੋ ਗਈ ਹੈ, ਭਰਮ ਉਪਾਏ ਭੁਲਾਈਅਨ ਆਪੇ, ਉਹਨਾਂ ਦਾ ਭਰਮ ਜਿਹੜਾ ਆਪ ਹੀ ਭੁਲਾਈਅਨ ਆਪੇ, ਭਰਮ ਜਿਹੜਾ ਹੈ ਭਰਮਾਂ ਦੇ ਵਿੱਚ ਪਏ ਹੋਏ ਆ, ਭੁਲਾਇਆ ਹੋਇਆ ਹੈ। ਤੇਰਾ ਕਰਮ ਹੋਵਾ, ਜਦੋਂ ਤੇਰੀ ਕਿਰਪਾ ਬਖਸ਼ ਰਹਿਮਤ ਹੁੰਦੀ ਹੈ, ਤੈਨੂੰ ਗੁਰੂ ਮਿਲਿਆ ਤੇ ਫਿਰ ਪੂਰੇ ਗੁਰੂ ਦੀ ਪ੍ਰਾਪਤੀ ਹੁੰਦੀ ਹੈ ਤੇ ਪੂਰੇ ਗੁਰੂ ਤੋਂ ਗਿਆਨ ਦੀ ਪ੍ਰਾਪਤੀ ਹੁੰਦੀ ਹੈ। ਫਿਰ ਪਤਾ ਲੱਗਦਾ ਜੀਵ ਨੂੰ ਕਿ ਜੋ ਕੁਝ ਸੰਸਾਰ ਦੇ ਵਿੱਚ ਵਰਤ ਰਿਹਾ, ਇਹ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਹੁਕਮ ਦੇ ਵਿੱਚ ਵਰਤ ਰਿਹਾ ਹੈ। ਸਾਡਾ ਕੀਤਾ ਹੋਇਆ, ਆਪਣਾ ਕੀਤਾ ਹੋਇਆ ਕੁਝ ਵੀ ਨਹੀਂ ਹੈ।
ਜੋ ਕੁਝ ਵਰਤ ਰਿਹਾ, ਜਿਉ ਜਿਉ ਤੇਰਾ ਹੁਕਮ ਤਿਵੈ ਤਿਵ ਹੋਵਣਾ, ਜਹ ਜਹ ਰੱਖੇ ਆਪ ਤਹ ਜਾਏ ਖੜੋਵਣਾ। ਜਿੱਥੇ ਪਰਮੇਸ਼ਰ ਰੱਖਦਾ ਉੱਥੇ ਖਲੋਣਾ ਪੈਂਦਾ, ਕਿਉਂਕਿ ਉਹਦਾ ਹੁਕਮ ਆ। ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਦਾ ਹੁਕਮ ਹੀ ਸਾਰੇ ਜੀਵਾਂ ਦੇ ਵਿੱਚ ਵਰਤ ਰਿਹਾ ਹੈ। ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਗੁਰਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੀ। ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ ਕਰੀਏ ਜੀ। 10 ਪਦਿਆਂ ਦੀ ਇੱਥੇ ਸਮਾਪਤੀ ਹੋਈ ਹੈ। ਆਓ ਅਖੀਰਲੀਆਂ ਦੋ ਪੰਕਤੀਆਂ ਪੜ੍ਹ ਕਰਕੇ ਸਮਾਪਤੀ, ਫਿਰ ਅਰਦਾਸ, ਫਿਰ ਪਾਵਨ ਪਵਿੱਤਰ ਹੁਕਮਨਾਮਾ ਆਪ ਜੀਆਂ ਨੇ ਸਰਵਣ ਕਰਨਾ ਹੈ ਜੀ। ਛੱਛਾ ਛਾਇਆ ਵਰਤੀ ਸਭ ਅੰਤਰ, ਤੇਰਾ ਕੀਆ ਭਰਮ ਹੋਵਾ। ਭਰਮ ਉਪਾਏ ਭੁਲਾਈਅਨ ਆਪੇ, ਤੇਰਾ ਕਰਮ ਹੋਵਾ ਤਿਨ ਗੁਰੂ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।